ਅੱਜ ਮੈਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਦੀ ਪੇਸ਼ ਕਰਦਾ ਆ, ਅੱਛੀ ਤਰ੍ਹਾਂ ਦੇਖੋ ਇਹਦੀ। ਇਹ ਪੰਦਰਾਂ ਤਾਰੀਖ ਦੀ ਨੋਟੀਫਿਕੇਸ਼ਨ ਹੈ। ਪਹਿਲਾਂ ਇਸ ਨੋਟੀਫਿਕੇਸ਼ਨ ਨੂੰ ਦੇਖੋ। ਪੰਜਾਬ ਮੰਡੀ ਬੋਰਡ, ਇਹਦਾ ਇੱਕ ਐਗਜ਼ੈਕਟਿਵ ਆਰਡਰ ਕੱਢਿਆ ਉਹਨਾਂ ਨੇ, ਔਰ ਇਸ ਵਿੱਚ ਜਿਹੜਾ ਕਾਬਲੇ ਗੌਰ ਗੱਲ ਆ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ, ਜਿੱਥੇ ਸੱਤ ਸੌ ਕਿਸਾਨ ਆਪਣਾ ਮਾਰਿਆ ਗਿਆ ਪੰਜਾਬ ਦਾ, ਉਹ ਕੀ ਮੰਗਾਂ ਮੰਨਦੇ ਸੀ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਰੱਦ ਕੀਤੇ ਜਾਣ, ਉਹ ਵਾਪਸ ਲਏ ਜਾਣ। ਤਾਂ ਸਵਾ ਸਾਲ ਦੇ ਸੰਘਰਸ਼ ਤੋਂ ਬਾਅਦ ਬੀਜੇਪੀ ਨੇ ਉਹ ਕਾਨੂੰਨ ਵਾਪਸ ਲਏ, ਭਾਵੇਂ ਕਿ ਉਹਨਾਂ ਨੇ ਆਪਣੀਆਂ ਵਾਅਦੇ ਪੂਰੇ ਨਹੀਂ ਕੀਤੇ, ਐਮਐਸਪੀ ਵਗੈਰਾ ਨਹੀਂ ਬਣਾਏ। ਉਹਨਾਂ ਚੋਂ ਇੱਕ ਕਾਨੂੰਨ ਜਿਹੜਾ ਆ ਮੇਰੇ ਹੱਥ ਵਿੱਚ ਆ, ਉਹਦੇ 'ਚ ਇੱਕ ਕਾਨੂੰਨ ਇਹ ਸੀਗਾ ਕਿ ਬੀਜੇਪੀ ਦੀ ਗਵਰਨਮੈਂਟ ਨੇ ਪ੍ਰਸਤਾਵ ਰੱਖਿਆ ਸੀਗਾ ਕਿ ਅਸੀਂ ਕਿਸੇ ਵੀ ਜਗ੍ਹਾ ਨੂੰ ਪ੍ਰਾਈਵੇਟ ਮੰਡੀ ਡੈਜ਼ਿਗਨੇਟ ਕਰ ਸਕਦੇ ਹਾਂ, ਪਰਚੇਸ ਸੈਂਟਰ, ਤਾਂ ਕਿ ਪ੍ਰਾਈਵੇਟ ਪਲੇਅਰਸ ਨੇ ਜਿਹੜੇ ਅਡਾਨੀ ਵਰਗੇ, ਅੰਬਾਨੀ ਵਰਗੇ ਕਾਰਪੋਰੇਟ ਘਰਾਣੇ, ਉਹ ਜਿਣਸਾਂ ਦੀ ਖਰੀਦ ਉਸ ਪ੍ਰਾਈਵੇਟ ਪਰਚੇਸ ਸੈਂਟਰ ਤੋਂ ਖੁੱਲ੍ਹੇਆਮ ਕਰ ਸਕਣ, ਆਪਣੀ ਮਰਜ਼ੀ ਦਾ ਭਾਅ ਲਾ ਸਕਣ ਔਰ ਕਿਸਾਨਾਂ ਦੀ ਦਾ ਜਿੰਨਾ ਚਾਹਣ ਸ਼ੋਸ਼ਣ ਕਰ ਸਕਣ। ਤੇ ਪੰਜਾਬ ਸਰਕਾਰ ਨੇ ਉਹ ਉਹਨਾਂ ਤਿੰਨ ਕਾਨੂੰਨਾਂ ਵਿੱਚੋਂ ਇੱਕ ਜਿਹੜਾ ਪ੍ਰਾਈਵੇਟ ਮੰਡੀਕਰਨ ਦਾ ਬਿੱਲ ਸੀਗਾ, ਉਹਨੂੰ ਵਿਧਾਨ ਸਭਾ 'ਚ ਤਾਂ ਲੈ ਕੇ ਨਹੀਂ ਆਏ। ਇਹਨਾਂ ਨੂੰ ਪਤਾ ਸੀਗਾ ਕਿ ਸ਼ੋਰ ਮਚੇਗਾ, ਉੱਥੇ ਆਪੋਜੀਸ਼ਨ ਪਾਰਟੀਆਂ ਰੌਲਾ ਪਾਉਣਗੀਆਂ ਕਿ ਤਾਂ ਤੁਸੀਂ ਮੋਦੀ ਦੇ ਤਿੰਨ ਕਾਨੂੰਨਾਂ ਵਿੱਚੋਂ ਇੱਕ ਕਾਨੂੰਨ ਚੱਕ ਕੇ ਕਰਤਾ। ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਪਹਿਲਾਂ ਇਹ ਗੱਲਾਂ ਪ੍ਰਚਾਰੀਆਂ ਅਖਬਾਰਾਂ ਦੇ ਵਿੱਚ ਕਿ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਸਲ ਆ ਰਹੀ ਹੈ, ਇਹਦੀ ਸਟੋਰੇਜ ਵਾਸਤੇ, ਇਹਦੇ ਪ੍ਰਬੰਧ ਵਾਸਤੇ, ਇਹਨੂੰ ਸੇਫ ਸੰਭਾਲਣ ਵਾਸਤੇ ਸਾਡੇ ਕੋਲ ਵਿਵਸਥਾ ਨਹੀਂ ਗੀ, ਤੇ ਇਹਨਾਂ ਨੇ ਮੰਡੀ ਬੋਰਡ ਦੇ ਵਿੱਚੋਂ ਇਹ ਹੁਕਮ ਪਾਸ ਕਰਤਾ। ਹੁਣ ਐਂ ਕਰੋ, ਸੀਰੀਅਲ ਇਹ ਇਹ ਕੀ ਕੀਤੇ ਨੇ ਘੋਸ਼ਿਤ, ਜਿਹੜੇ ਸਾਈਲੋਜ਼ ਨੇ ਪੰਜਾਬ ਦੇ ਵਿੱਚ, ਨੌ ਵੱਡੇ ਸਾਈਲੋਜ਼ ਨੇ, ਨੌ ਜ਼ਿਲ੍ਹਿਆਂ ਦੇ ਵਿੱਚ ਨੇ। ਉਹਨਾਂ ਨੌ ਜ਼ਿਲ੍ਹਿਆਂ ਵਿੱਚੋਂ ਇਹਨਾਂ ਨੇ ਜਿਹੜੇ ਨੌ ਸਾਈਲੋਜ਼ ਡੈਜ਼ਿਗਨੇਟ ਕਰਤੇ ਪ੍ਰਾਈਵੇਟ ਪਰਚੇਸ ਸੈਂਟਰ, ਪ੍ਰਾਈਵੇਟ ਮੰਡੀ, ਔਰ ਉਹਨਾਂ ਵਿੱਚੋਂ ਇੱਕ ਨੰਬਰ ਸੀਰੀਅਲ ਤੇ ਛੇ ਨੰਬਰ ਸੀਰੀਅਲ ਤੇ ਨਿਗਾਹ ਮਾਰੋ। ਪਹਿਲਾਂ ਇੱਕ ਨੰਬਰ ਤੇ ਮਾਰਿਓ ਜਿੱਥੇ ਕਿਤੇ, ਫਿਰ ਛੇ ਨੰਬਰ ਤੇ। ਇਹ ਇੱਕ ਹੈਗਾ ਵਾ, ਤੁਸੀਂ ਨਿਗਾਹ ਮਾਰ ਲਈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਜਿਹੜਾ ਇੱਕ ਨੰਬਰ ਸਾਈਲੋ ਫਰੀਦਕੋਟ ਕੋਟਕਪੂਰੇ ਚ ਆ, ਇਹ ਅਡਾਨੀ ਗਰੁੱਪ ਦਾ ਹੈ, ਅਡਾਨੀ ਸਾਈਲੋ। ਇਹਦੀ ਕੈਪੈਸਿਟੀ ਹੈਗੀ ਆ, ਆ ਦੇਖ ਲਓ ਅਡਾਨੀ ਲਿਖਿਆ ਵਰਡ, ਇਹਦੀ ਕੈਪੈਸਿਟੀ ਹੈਗੀ ਆ ਪੱਚੀ ਹਜ਼ਾਰ ਟਨ ਕੈਪੈਸਿਟੀ, ਪੱਚੀ ਹਜ਼ਾਰ ਟਨ, ਮੈਟ੍ਰਿਕ ਟਨ। ਛੇ ਨੰਬਰ ਫਿਰ ਇਸੇ ਤਰੀਕੇ ਨਾਲ ਮੋਗਾ ਵਿੱਚ ਡਗਰੂ ਪਿੰਡ ਵਿੱਚ, ਨਿਗਾਹ ਮਾਰ ਲਓ ਛੇ ਨੰਬਰ ਦੇ ਉੱਤੇ, ਐਨ ਜ਼ੂਮ ਇਨ ਕਰ ਦਿਓ ਚੰਗੀ ਤਰ੍ਹਾਂ। ਇਹਦੀ ਕੈਪੈਸਿਟੀ ਹੈਗੀ ਆ ਜੀ ਵੀਹ ਹਜ਼ਾਰ ਮੈਟ੍ਰਿਕ ਟਨ ਕੈਪੈਸਿਟੀ ਆ। ਇਦਾਂ ਨੌ ਜਿਹੜੇ ਸਾਈਲੋਜ਼ ਨੇ ਪੰਜਾਬ 'ਚ। ਅਕਸਰ ਹੁਣ ਸਾਈਲੋ ਕੋਈ ਗਰੀਬ ਬੰਦਾ ਤਾਂ ਬਣਾ ਨਹੀਂ ਸਕਦਾ, ਉਹ ਤਾਂ ਵੱਡੇ ਵੱਡੇ ਤਾਕਤਵਰ ਵਪਾਰੀਆਂ ਦੇ, ਕਾਰਖਾਨੇਦਾਰਾਂ ਦੇ, ਸ਼ਾਇਦ ਇਹਦੇ ਵਿੱਚ ਕੋਈ ਸਿਆਸਤਦਾਨ ਵੀ ਹੋਣਗੇ ਸਿੱਧੇ ਤੌਰ ਤੇ। ਇਹ ਇਹਨਾਂ ਦੇ ਸਾਈਲੋਜ਼ ਪ੍ਰਾਈਵੇਟ ਮੰਡੀ ਡਿਕਲੇਅਰ ਕਰਤਾ। ਹੁਣ ਪ੍ਰਾਈਵੇਟ ਮੰਡੀ ਦਾ ਮਕਸਦ ਸਾਦਾ ਸਾਦੇ ਸ਼ਬਦਾਂ 'ਚ ਇਹ ਆ ਕਿ ਇੱਕ ਤਾਂ ਵਿੱਚੋਂ ਜਿਹੜਾ ਪੱਲੇਦਾਰ ਸੀਗੇ ਉਹ ਸਾਰੇ ਕੱਟੇ ਗਏ, ਜਿਹੜੀ ਲੇਬਰ ਕਲਾਸ ਸੀ ਵਿਚਾਰੇ ਜਿਹੜੇ ਪੈਸੇ ਕਮਾਉਂਦੇ ਨੇ, ਮੰਡੀਆਂ 'ਚ ਮਿਹਨਤ ਕਰਦੇ ਨੇ, ਉਹ ਸਾਰੇ ਵੱਢ ਦਿੱਤੇ। ਆੜ੍ਹਤੀਏ ਸਾਰੇ ਕੱਟੇ ਗਏ। ਅਡਾਨੀ ਦਾ ਜਾਂ ਜਿਹੜੇ ਵੱਡੇ ਕਾਰਪੋਰੇਟ ਦੇ ਸਾਈਲੋਜ਼ ਨੇ, ਉਹ ਡਾਇਰੈਕਟ ਕਿਸਾਨ ਕੋਲੋਂ ਭਾਵੇਂ ਖੇਤ ਚੋਂ ਫਸਲ ਚੱਕ ਕੇ ਤੇ ਖੁੱਲੀ ਸਟੋਰੇਜ, ਉਹਦੇ 'ਚ ਕਿਸੇ ਬੋਰੀ 'ਚ ਨਹੀਂ ਪੈਣਾ, ਬੋਰੀਆਂ ਵੀ ਕੱਟੀਆਂ ਗਈਆਂ, ਉਹ ਚੱਕ ਕੇ ਖੁੱਲੀ ਫਸਲ ਆਪਣੇ ਸਾਈਲੋਜ਼ ਵਿੱਚ ਸਟੋਰ ਕਰ ਸਕਦੀ, ਕੀਮਤ ਉਹਨਾਂ ਦੀ ਮਰਜ਼ੀ ਹੈ। ਅੱਜ ਤਾਂ ਦੇਣਗੇ ਉਹ ਐਮਐਸਪੀ ਦੇ, because ਸ਼ੋਰ ਬਹੁਤ ਆ ਸਾਡੇ ਦੇਸ਼ ਦੇ ਵਿੱਚ। ਜੇ ਪ੍ਰਾਈਵੇਟ ਨਿੱਜੀਕਰਨ, ਮੰਡੀਕਰਨ, ਪ੍ਰਾਈਵੇਟਾਈਜ਼ ਹੁੰਦਾ ਰਿਹਾ, ਹੁੰਦਾ ਰਿਹਾ, ਹੁੰਦਾ ਰਿਹਾ, ਹੌਲੀ ਹੌਲੀ ਇਹ ਕਿਸਾਨਾਂ ਦਾ ਸ਼ੋਸ਼ਣ ਹੋਵੇਗਾ, because ਉਹ ਫਿਰ ਸਟੋਰੇਜ ਦੀ ਐਡੀ ਵੱਡੀ ਕਪੈਸਿਟੀ ਹੋ ਜਾਂਦੀ ਉਹਨਾਂ ਦੇ ਕੋਲ ਕਿ ਫਿਰ ਉਹ ਰੇਟ ਸਾਰੀ ਉਸ ਫਸਲ ਦਾ ਉਹ ਤੈਅ ਕਰਦੇ ਨੇ। ਮਿਸਾਲ ਦੇ ਤੌਰ ਤੇ ਸਾਡੇ ਗੁਆਂਢੀ ਸੂਬਾ ਹੈ ਹਿਮਾਚਲ ਪ੍ਰਦੇਸ਼, ਤੁਸੀਂ ਜਾ ਕੇ ਉੱਥੇ ਚੰਗੀ ਤਰ੍ਹਾਂ ਪੁੱਛੋ, ਜਿੰਨੀ ਸੇਬਾਂ ਦੀ ਫਸਲ ਆ ਉਹ ਅਡਾਨੀ ਨੇ ਬਹੁਤ ਮੈਗਾ ਕੋਲਡ ਸਟੋਰੇਜ ਬਣਾ ਲਏ ਨੇ, ਅਡਾਨੀ ਦੀ ਫਰਮ ਨੇ ਸਾਰੇ ਹਿਮਾਚਲ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ। ਉਹ ਸਾਰਾ ਸੇਬ ਚੱਕ ਕੇ ਮਨਾਲੀ ਦਾ, ਕੁੱਲੂ ਦਾ ਅਤੇ ਹੋਰ ਹਿਮਾਚਲ ਦਾ ਬਾਗਾਂ ਦਾ, ਉਹ ਸਾਰਾ ਅਡਾਨੀ ਸਟੋਰ ਕਰਦੇ ਨੇ ਤੇ ਫਿਰ ਸੇਬ ਦੀ ਕੀਮਤ ਉਹ ਤੈਅ ਕਰਦੇ ਨੇ, because it's a cash crop. ਜਿੱਦਾਂ ਆਲੂ ਆ ਸਾਡਾ ਕੈਸ਼ ਕ੍ਰੌਪ ਆ, ਜਿੱਦਾਂ ਨਾਸਿਕ ਦੇ ਵਿੱਚ ਪਿਆਜ਼ ਪੈਦਾ ਹੁੰਦੇ ਨੇ ਉਹ ਕੈਸ਼ ਕ੍ਰੌਪ ਆ। ਤੁਸੀਂ ਦੇਖਦੇ ਰਹਿੰਦੇ ਕੀਮਤਾਂ ਫਲਕਚੁਏਟ ਕਰਦੀਆਂ ਰਹਿੰਦੀਆਂ, ਕਈ ਵਾਰੀ ਤੇ ਨੌਬਤ ਆ ਜਾਂਦੀ ਕਿ ਆਲੂ ਸਾਰਾ ਸੁੱਟ ਦਿੰਦੇ ਕਿਸਾਨ ਸੜਕਾਂ ਤੇ, ਕਿੰਨੂ ਸਾਰਾ ਖਿਲਾਰ ਦਿੱਤਾ ਅਬੋਹਰ ਵਾਲਿਆਂ ਨੇ ਸੜਕਾਂ ਤੇ, ਪਿਆਜ਼ ਸਾਰਾ ਖਿਲਾਰ ਦਿੱਤਾ। ਇਸੇ ਤਰ੍ਹਾਂ ਹੀ ਸੇਬ ਦਾ ਕੀਮਤ ਜਦੋਂ ਜਦੋਂ ਬੰਦੇ ਨੇ ਸਟੋਰੇਜ ਕਪੈਸਿਟੀ ਆਪਣੀ ਆ, ਜਿੱਦਾਂ ਫਰਜ਼ ਕਰੋ ਮੈਂ ਮਤਲਬ ਮੰਦੇ ਵੇਲੇ ਸਾਰਾ ਮੈਂ ਸੇਬ ਚੱਕ ਕੇ ਆਪਣੇ ਕੋਲ ਸਟੋਰ ਕਰਤਾ, ਚੰਗੇ ਵੇਲੇ ਮੈਂ ਉਸ ਨੂੰ ਕਈ ਗੁਣਾ ਕੀਮਤ ਦੇ ਉੱਤੇ ਮੈਂ ਵੇਚੂੰਗਾ। ਐਨ ਉਸੇ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਨੇ ਉਹਨਾਂ ਤਿੰਨ ਕਾਲੇ ਕਾਨੂੰਨਾਂ ਵਿੱਚੋਂ ਇੱਕ ਕਾਨੂੰਨ ਨੂੰ ਚੋਰ ਦਰਵਾਜ਼ੇ ਰਾਹੀਂ, ਮੰਡੀ ਬੋਰਡ ਰਾਹੀਂ ਐਗਜ਼ੈਕਟਿਵ ਆਰਡਰ ਪਾਸ ਕਰਕੇ ਬਿਨਾਂ ਵਿਧਾਨ ਸਭਾ 'ਚ ਲਿਆਂਦਿਆਂ, ਬਿਨਾਂ ਤੁਹਾਨੂੰ ਦੱਸਿਆਂ, ਇਹ ਸਾਰਾ ਜਿਹੜਾ ਹੈ ਖੇਡ ਆ ਉਹਨੇ ਖੇਡ ਲਈ ਆ। ਔਰ ਇਹਦਾ ਵਿਰੋਧ ਸ਼ਾਇਦ ਅੱਠ ਤਰੀਕ ਨੂੰ ਐਸਕੇਐਮ ਨੇ ਇੱਕ ਵਿਰੋਧ ਪ੍ਰਦਰਸ਼ਨ ਰੱਖਿਆ ਹੋਇਆ, ਔਰ ਮੈਂ ਦੇਖਿਆ ਸੀਗਾ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਨੇ ਇਹਦਾ ਬੜਾ ਤਕੜਾ ਕਰੜਾ ਵਿਰੋਧ ਕੀਤਾ। ਜੋਗਿੰਦਰ ਸਿੰਘ ਉਗਰਾਹਾਂ ਦੀ ਸਟੇਟਮੈਂਟ ਮੈਂ ਆਪ ਪੜ੍ਹੀ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਬੰਦਾ ਹੈ ਜਿਹਨੇ ਭਗਵੀਂ ਪੱਗ ਬੰਨ੍ਹੀ ਆ, ਜਿਹੜਾ ਸ਼ਹੀਦ ਭਗਤ ਸਿੰਘ ਦੀ ਫੋਟੋ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ, ਇਹ ਤੁਹਾਡਾ ਨਹੀਂਗਾ, ਨਾ ਇਹ ਕਿਸਾਨਾਂ ਦਾ ਵਾ। ਇਹ ਅਸਲ ਵਿੱਚ ਹੁਣ ਦਿੱਲੀ ਦੀ ਖੇਡ ਖੇਡ ਰਿਹਾ। ਕੱਲ ਤੁਸੀਂ ਦਿੱਲੀ ਸੁਣਿਆ ਜਦ ਸਭ ਕੁਝ ਹੋਇਆ ਉੱਥੇ ਇੰਡੀਆ ਅਲਾਇੰਸ ਵਿੱਚ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ। ਦੂਸਰਾ ਨੁਕਤਾ ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ, ਹੁਣ ਕੋਠਿਆਂ ਤੇ ਚੜ੍ਹ ਕੇ ਰੋ ਰਹੇ ਨੇ ਸਾਰੇ। ਕੇਜਰੀਵਾਲ ਸਾਹਿਬ ਦੀ ਘਰਵਾਲੀ ਉਸੇ ਕੁਰਸੀ ਤੇ ਬੈਠਦੀ ਆ ਜਿਹਦੇ ਤੇ ਕੇਜਰੀਵਾਲ ਬੈਠਦਾ ਸੀਗਾ, ਪਿੱਛੇ ਅੱਗੇ ਝੰਡੇ ਰੱਖੇ ਹੋਏ ਨੇ, ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ। ਕਹਿਣ ਤੋਂ ਭਾਵ ਕਿ ਕੇਜਰੀਵਾਲ ਹੌਲੀ ਹੌਲੀ ਸੰਕੇਤ ਦੇ ਰਿਹਾ ਵਾ ਕਿ ਅਗਰ ਮੈਂ ਲੰਬਾ ਸਮਾਂ, ਕਿਉਂਕਿ ਲੰਬਾ ਸਮਾਂ ਰਹਿਣਾ ਪੈਣਾ, ਮਲਟੀਪਲ ਕੇਸਿਸ ਆ, ਬਹੁਤ ਵੱਡੀ ਠੱਗੀ ਠੋਰੀ ਹੌਲੀ ਹੌਲੀ ਤੁਹਾਡੇ ਸਾਹਮਣੇ ਆਵੇਗੀ। ਉਹ ਕਹਿੰਦਾ ਜੇ ਨਹੀਂ, ਜੇ ਮੈਨੂੰ ਅੰਦਰ ਰਹਿਣਾ ਪਿਆ ਤੇ ਅਗਲੀ ਚੀਫ ਮੁੱਖ ਮੰਤਰੀ ਮੈਂ ਸੁਨੀਤਾ ਕੇਜਰੀਵਾਲ ਬਣਾਉਂਗਾ। ਤੇ ਫਿਰ ਜਿਹੜੇ ਤੁਸੀਂ ਅੰਦੋਲਨ ਵੇਲੇ ਰੌਲਾ ਪਾਉਂਦੇ ਸੀ ਕਿ ਕਾਂਗਰਸ ਦੇ ਲੀਡਰ ਬੜੇ ਕਰਪਟ ਨੇ, ਲਾਲੂ ਪ੍ਰਸਾਦ ਨੇ ਦੇਸ਼ ਲੂਟ ਲਿਆ, ਲਾਲੂ ਪ੍ਰਸਾਦ ਨੇ ਰਾਬੜੀ ਦੇਵੀ ਕੋ ਬਣਾ ਦਿਆ, ਕਿਸੇ ਐਮਐਲਏ ਕੋ ਨਹੀਂ ਬਣਾਇਆ, ਇਹ ਕੇਜਰੀਵਾਲ ਹੁਣ ਉੱਥੇ ਕਰਨ ਜਾ ਰਿਹਾ। ਤੇ ਦੂਜਾ, ਕੇਜਰੀਵਾਲ ਨੇ ਜੀ ਬਿਆਨ ਦਿੱਤਾ ਅਦਾਲਤ ਵਿੱਚ, ਮੈਂ ਸੁਣਿਆ ਉਹਦਾ, मेरे खिलाफ तो सिर्फ बयान है, मेरे खिलाफ तो इन्होंने साउथ के बड़े बड़े आदमी लोगों को पहले पकड़ा, फिर उन्होंने बयान नहीं दिए, फिर गवर्नमेंट ने दोबारा दोबारा प्रेशर डाला, फिर उनको अरेस्ट किया, किसी के बेटे को अरेस्ट किया, फिर उनसे बयान लिया मेरे खिलाफ और उसको वादे माफ गवाह बना के उनको इस केस में बरी करवा दिया। ਬਿਲਕੁਲ ਕੇਜਰੀਵਾਲ ਸਾਹਿਬ, ਸੌ ਪਰਸੈਂਟ ਤੁਹਾਡੇ ਨਾਲ ਮੈਂ ਕਰੈਕਟ ਹਾਂ। ਇਦਾਂ ਹੀ ਕਰਦੀਆਂ ਨੇ ਈਡੀਆਂ ਤੇ ਇਦਾਂ ਹੀ ਕਰਦੀਆਂ ਨੇ ਸੀਬੀਆਈਆਂ ਤੇ ਇਦਾਂ ਹੀ ਤੁਸੀਂ ਕਰਦੇ ਹੋ ਪੰਜਾਬ ਦੇ ਵਿੱਚ। ਆ ਬੈਠਾ ਤੁਹਾਡੇ ਸਾਹਮਣੇ Sukhpal Singh Khaira, ਆ ਨੰਗਾ ਚਿੱਟਾ, ਮੇਰੇ ਖਿਲਾਫ ਨੌਂ ਸਾਲ, ਤੇਰੇ ਖਿਲਾਫ ਤਾਂ ਤੁਸੀਂ ਕਹਿੰਦੇ ਨਾ ਦੋ ਸਾਲ ਪੁਰਾਣਾ ਮੁਕੱਦਮਾ ਮੇਰੇ ਕੋਲ ਬੁਲਾ ਲਿਆ, ਮੇਰੇ ਖਿਲਾਫ ਤਾਂ ਭਾਈ ਸਾਹਿਬ ਨੌਂ ਸਾਲ ਪੁਰਾਣਾ ਮੁਕੱਦਮਾ ਚੱਕਿਆ ਤੁਸੀਂ, ਨੌਂ ਸਾਲ। ਔਰ ਉਹਦੇ ਵਿੱਚ ਜਿਹੜਾ ਤੁਸੀਂ ਵਾਅਦੇ ਮਾਫ ਗਵਾਹ ਬਣਾਇਆ, ਤੁਹਾਡੇ ਖਿਲਾਫ ਤਾਂ ਫਿਰ ਵੀ ਪੜ੍ਹੇ ਲਿਖੇ ਬੰਦਿਆਂ ਨੂੰ ਵਾਅਦੇ ਮਾਫ ਗਵਾਹ ਬਣਾਇਆ ਵਾ, ਕੋਈ ਮਾੜਾ ਮੋਟਾ ਜਿਹੜਾ ਜਾਣਕਾਰ ਹੈ ਕਾਨੂੰਨ ਦਾ। ਮੇਰੇ ਖਿਲਾਫ ਪਤਾ ਕਿਹਨੂੰ ਵਾਅਦੇ ਮਾਫ ਗਵਾਹ ਬਣਾਇਆ? ਦੋਸਤੋ, ਲੋਕੋ, ਪੰਜਾਬੀਓ, ਇੱਕ ਹਾਰਡਨਡ ਕ੍ਰਿਮੀਨਲ ਨੂੰ, ਹਾਰਡਨਡ ਪੱਕਿਆ ਹੋਇਆ ਇੱਕ ਕ੍ਰਿਮੀਨਲ ਜਿਹਦੇ ਤੇ ਚੌਵੀ ਮੁਕੱਦਮੇ ਦਰਜ ਨੇ, ਉਹਨਾਂ ਵਿੱਚੋਂ ਬਹੁ ਗਿਣਤੀ ਐਨਡੀਪੀਐਸ ਤੇ ਐਕਸਾਈਜ਼ ਦੇ ਮੁਕੱਦਮੇ ਨੇ, ਸੱਤ ਅੱਠ ਐਕਸਾਈਜ਼ ਐਨਡੀਪੀਐਸ ਦੇ ਮੁਕੱਦਮੇ ਨੇ, ਸੱਤ ਅੱਠ, ਦਸ ਸਾਲ ਪਹਿਲਾਂ ਕੈਦ ਕੱਟ ਚੁੱਕਾ ਵਾ, ਅੱਜ ਵੀ ਉਹ ਜੇਲ੍ਹ ਵਿੱਚ ਆ। ਸੱਤ ਅੱਠ ਮਹੀਨੇ ਪਹਿਲਾਂ ਉਹਦੇ ਕੋਲ ਛੇ kilo heroin C I A staff Kapurthala ਨੇ ਲੱਭੀ, ਜੇਲ੍ਹ ਵਿੱਚੋਂ ਕੱਢ ਕੇ ਲੈ ਆਂਦਾ ਉਸ ਬੰਦੇ ਨੂੰ। ਕਹਿੰਦੇ ਖੈਰੇ ਦੇ ਖਿਲਾਫ ਬਿਆਨ ਦੇਣਾ ਕਿ ਤੈਨੂੰ ਹੋਰ ਇੱਕ ਐਨਡੀਪੀਐਸ ਦਾ ਪਰਚਾ ਬਣਾਈ। ਉਹ ਕਹਿੰਦੇ ਜਨਾਬ ਦੇ ਦੇਣਾ ਜੀ। ਉਹਦੇ ਕੋਲ ਬਿਆਨ ਲਿਆ ਮੇਰੇ ਖਿਲਾਫ ਕਿ ਖੈਰੇ ਨੇ ਆ ਇਸੇ ਘਰ 'ਚ ਮੈਂ ਬੈਠਾ, ਅੱਠ ਸਾਲ ਪਹਿਲਾਂ, ਦੱਸਿਆ ਨਹੀਂ ਕੌਣ ਸੀ, ਕਿੱਥੇ ਸੀ, ਕੀ ਸਮਾਂ ਸੀਗਾ, ਖੈਰੇ ਨੇ ਮੈਨੂੰ ਸੋਨੇ ਦਾ ਬਿਸਕੁਟ ਦਿੱਤਾ। ਇਹ ਮੇਰੇ ਤੇ ਰਿਕਵਰੀ ਪਾ ਕੇ ਭਾਈ ਸਾਹਿਬ ਕੇਜਰੀਵਾਲ ਸਾਹਿਬ ਮੈਨੂੰ ਤੁਸੀਂ ਚਾਰ ਮਹੀਨੇ ਜੇਲ੍ਹ 'ਚ ਰੱਖਿਆ, ਔਰ ਜਿੱਦਣ ਮੇਰੀ ਜ਼ਮਾਨਤ ਹੋ ਰਹੀ ਸੀਗੀ ਉਦਣ ਤੁਸੀਂ ਮੈਨੂੰ ਇੱਕ ਝੂਠਾ ਮੁਕੱਦਮਾ ਹੋਰ ਦਰਜ ਕਰਕੇ ਮੈਨੂੰ ਲੰਬਾ ਸਮਾਂ ਫਿਰ ਜੇਲ੍ਹ 'ਚ ਰੱਖਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਆ ਤੇ ਮੈਂ ਆ ਗਿਆ ਬਾਹਰ। ਤੇ ਹੁਣ ਤੁਸੀਂ ਉਹੀ ਗੱਲ ਦੇ ਸ਼ਿਕਾਰ ਹੋਏ ਹੋ। ਬਿਲਕੁਲ ਮੈਨੂੰ ਲੱਗਦਾ ਕੇਜਰੀਵਾਲ ਜਦੋਂ ਜੇਲ੍ਹ 'ਚ ਬੈਠਾ ਹੋਊਗਾ, ਅਕਸਰ ਜਦੋਂ ਬੰਦਾ ਫ੍ਰੀ ਮਾਈਂਡ ਹੈਗਾ, ਉਹ ਸਾਰੀ ਜ਼ਿੰਦਗੀ ਦੀ ਰੀਲ ਉਹਦੇ ਸਾਹਮਣੇ ਘੁੰਮਦੀ ਐ ਐਂ ਕਰਕੇ, ਤੇ ਉਹਨੂੰ ਚੇਤੇ ਆਉਂਦਾ ਹੋਣਾ ਕਿ ਯਾਰ ਮੈਂ ਤਾਂ ਜਿੱਦਾਂ ਮੇਰੇ ਨਾਲ ਈਡੀ ਤੇ ਸੀਬੀਆਈ ਕਰ ਰਹੀ ਆ, ਇਹਦੇ ਨਾਲੋਂ ਵੱਧ ਜ਼ੁਲਮ ਤਾਂ ਮੈਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਤੇ ਢਾਇਆ ਵਾ, ਖੈਰੇ ਤੇ ਢਾਇਆ, ਉਹ ਜਾਣਦਾ ਮੈਨੂੰ ਅੱਛੇ ਤਰੀਕੇ ਨਾਲ। ਆ ਕੇਜਰੀਵਾਲ ਸਾਹਿਬ ਤੁਹਾਡੀ ਦਾਸਤਾਨ ਹੈ। ਉਹ ਕਹਿੰਦੇ ਨਾ ਉਹੀ ਜੋ ਬੀਜੋਗੇ ਉਹੀ ਵੱਢੋਗੇ। ਹੁਣ ਜਿੰਨਾ ਮਰਜ਼ੀ ਸ਼ੋਰ ਮਚਾਈ ਚੱਲੋ, ਰੈਲੀਆਂ ਨਾਲ ਰਿਹਾਈ ਨਹੀਂ ਹੋਣੀ। ਜੇ ਤੁਸੀਂ ਵਾਕਈ ਨਿਰਦੋਸ਼ ਹੋ, ਆਪਣਾ ਪੱਖ ਰੱਖੋ ਜਾ ਕੇ ਹਾਈ ਕੋਰਟ ਵਿੱਚ, ਆਪਣਾ ਪੱਖ ਰੱਖੋ ਸੁਪਰੀਮ ਕੋਰਟ ਦੇ ਵਿੱਚ।
ਜੇ ਤੁਹਾਡਾ ਪੱਖ ਸੱਚਾ ਹੁੰਦਾ ਤੇ ਸਿਸੋਡੀਆ ਤੇ ਸਤਿੰਦਰ ਜੈਨ ਇਹ ਡੇਢ ਡੇਢ ਸਾਲ ਦੇ ਜੇਲ੍ਹ ਵਿੱਚ ਨਾ ਹੁੰਦੇ ਤੇ ਇਹਨਾਂ ਦੀਆਂ ਜ਼ਮਾਨਤਾਂ ਸੁਪਰੀਮ ਕੋਰਟ ਤੱਕ ਰਿਜੈਕਟ ਨਾ ਹੁੰਦੀਆਂ। ਗੱਲਾਂ ਬਾਤਾਂ ਨਾਲ ਤੁਸੀਂ ਜੋ ਮਰਜ਼ੀ ਕਹਿ, ਹਮ तो कट्टर ईमानदार हैं, केजरीवाल की आत्मा को गिरफ्तार नहीं कर सकते। ਗ੍ਰਿਫਤਾਰ ਤਾਂ ਕੀਤਾ ਹੋਇਆ ਉਹਨਾਂ ਨੇ, ਅਗੇ ਉਹਦੀ ਆਤਮਾ ਬਾਹਰ ਆ ਤੇ ਬਾਡੀ ਉਹਦੇ ਅੰਦਰ, ਫਿਰ ਤਾਂ ਤੁਹਾਨੂੰ ਬਹੁਤ ਖੁਸ਼ ਹੋਣਾ ਚਾਹੀਦਾ ਕਿ ਉਹ ਬੈਠਾ ਰਹਾ, ਉਹਨੂੰ ਰਹਿਣ ਦਿਓ ਅੰਦਰ ਬੈਠਾ ਤੇ ਉਹਦੀ ਆਤਮਾ ਨੂੰ ਲੈ ਕੇ ਸਾਰੇ ਦੇਸ਼ ਵਿੱਚ ਘੁੰਮੀ ਜਾਓ। ਜਿਹੜੀ ਸਾਡੀ ਪਾਰਟੀ ਨੇ ਕੱਲ ਰੈਲੀ ਕੀਤੀ ਆ, ਉਹ ਬੇਸਿਕਲੀ ਇੱਕ ਸੰਕੇਤਕ ਇਕੱਠ ਸੀਗਾ। ਉਹਦੇ ਚ ਉਹਨਾਂ ਦਾ ਸਾਰੇ ਦੇਸ਼ ਦੀ ਆਪੋਜੀਸ਼ਨ ਇਕੱਠੀ ਹੋਈ, ਉਹਦੇ ਨਾਲ ਮੈਂ ਸਹਿਮਤ ਹਾਂ ਕਿ ਉਹਨਾਂ ਨੇ ਕਿਹਾ ਕਿ ਬੀਜੇਪੀ ਕਨਸਟੀਟਿਊਸ਼ਨ ਨੂੰ ਡੀਰੇਲ ਕਰ ਰਹੀ ਆ, ਜਮਹੂਰੀਅਤ ਨੂੰ ਖਤਰਾ ਵਾ, ਏਜੰਸੀਆਂ ਦਾ ਦੁਰਉਪਯੋਗ ਹੋ ਰਿਹਾ ਸੌ ਪਰਸੈਂਟ। ਪਰ ਕੇਜਰੀਵਾਲ ਤੇ ਭਗਵੰਤ, ਤੁਸੀਂ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਦੁਰਉਪਯੋਗ ਕਰ ਰਹੇ ਪੰਜਾਬ 'ਚ ਕਿ ਨਹੀਂ ਕਰ ਰਹੇ? ਉੱਥੇ ਇਲਜ਼ਾਮ ਲਾਇਆ ਭਗਵੰਤ, ਮੈਂ ਸ਼ਾਇਦ ਸੁਣ ਰਿਹਾ ਸੀ, ਸਾਰਾ ਮੀਡੀਆ ਖਰੀਦ ਰੱਖਾ ਹੈ ਇਹਨਾਂ ਨੇ। ਉਹ ਤੁਸੀਂ ਮੀਡੀਆ ਪੰਜਾਬ ਦੇ ਵਿੱਚ ਨਹੀਂ ਖਰੀਦਿਆ। ਆ ਤਾਂ ਮੈਂ ਤੁਹਾਡੇ ਜ਼ਰੀਏ ਆਪਣੇ ਫੇਸਬੁੱਕ ਪੇਜ ਤੋਂ ਗੱਲ ਕਰ ਰਿਹਾ, ਮੈਨੂੰ ਤਾਂ ਕੋਈ ਮੇਨ ਸਟ੍ਰੀਮ ਮੀਡੀਆ, ਟੀਵੀ, ਅਖਬਾਰ ਕੋਈ ਕਵਰ ਹੀ ਨਹੀਂ ਕਰਦਾ। ਅਸਲ ਕਹਾਣੀ ਮੇਰੇ ਦੋਸਤੋ, ਭਰਾਓ, ਇਹ ਆ, ਇਹਨਾਂ ਨੇ ਆਪਣੇ ਨਾਲ ਬਹੁਤ ਵਾਅਦੇ ਖਿਲਾਫੀ ਕੀਤੀ। ਹੁਣ ਸਮਾਂ ਆ ਗਿਆ ਲੋਕ ਸਭਾ ਦਾ ਤੇ ਆਪਾਂ ਇਹਨਾਂ ਤੋਂ ਹਿਸਾਬ ਜ਼ਰੂਰ ਲੈਣਾ। ਲੇਕਿਨ ਤਾਜ਼ੀ ਗੱਲ ਜਿਹੜੀ ਆ, ਨੋਟੀਫਿਕੇਸ਼ਨ ਮੰਡੀ ਬੋਰਡ ਦੀ, ਕਿਸਾਨਾਂ ਦੇ ਅਧਿਕਾਰਾਂ ਦੇ ਉੱਤੇ ਸਿੱਧਾ ਡਾਕਾ, ਡਾਇਰੈਕਟ ਅਟੈਕ, ਔਰ ਇਹਦੇ ਨਾਲ ਹੌਲੀ ਹੌਲੀ ਕਾਰਪੋਰੇਟਸ ਦੀ ਐਂਟਰੀ ਹੋਵੇਗੀ। ਅੱਜ ਉਹ ਐਮਐਸਪੀ ਤੇ ਖਰੀਦਣਗੇ, ਜਦੋਂ ਉਹਨਾਂ ਨੇ ਸਾਰਾ ਕੁਝ ਕੰਟਰੋਲ ਕਰ ਲਿਆ ਮਾਰਕੀਟ, ਫਿਰ ਤੁਹਾਨੂੰ ਉਹ ਐਮਐਸਪੀ ਤੋਂ ਪੰਜ ਸੌ ਰੁਪਇਆ ਥੱਲੇ ਦੇ ਦੇਣ ਜਾਂ ਚਾਰ ਸੌ ਰੁਪਇਆ ਥੱਲੇ ਦੇ ਦੇਣ, ਕਿਉਂਕਿ ਉਹਨਾਂ ਨੇ ਹੀ ਮਾਰਕੀਟ ਰੇਟ ਨੂੰ ਤੈਅ ਕਰਨਾ ਹੈ। ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਸਮਝੋਗੇ ਔਰ ਜਿਹੜੇ ਅੰਧ ਭਗਤ ਨੇ ਉਹਨਾਂ ਨੂੰ ਕਹੂੰ, ਤੁਹਾਡੀ ਵਾਰੀ ਕਦੇ ਨਹੀਂ ਆਉਣੀ। ਤੁਸੀਂ ਦਰੀਆਂ ਜੋ ਚੱਕਣ ਜੋਗੇ, ਬਸਤੇ ਫੜਨ ਜੋਗੇ ਤੁਹਾਨੂੰ ਰੱਖਿਆ ਕੇਜਰੀਵਾਲ ਨੇ, ਤੁਹਾਨੂੰ ਗੁਲਾਮ ਬਣਾਇਆ ਹੋਇਆ ਉਹਨਾਂ ਨੇ। ਅੱਖਾਂ ਖੋਲੋ। ਔਰ ਇਕਾਨਵੇਂ ਬੰਧੂਆ ਮਜ਼ਦੂਰਾਂ ਨੂੰ ਮੇਰੀ ਅਪੀਲ ਆ, ਜਾਗੋ, ਹਲੇ ਵੀ ਜਾਗ ਜੋ, ਤੁਹਾਨੂੰ ਲੋਕੀ ਸ਼ਾਇਦ ਮਾਫ ਕਰ ਦੇਣਗੇ। ਇੱਕ ਤੁਹਾਡੇ ਚੋਂ ਗੈਰਤਮੰਦ ਕੁੰਵਰ ਵਿਜੇ ਪ੍ਰਤਾਪ, ਉਹ ਤੋਂ ਸਿੱਖੋ। ਉਹ ਗੈਰ ਸਿੱਖ ਆ, ਫਿਰ ਵੀ ਪੰਜਾਬ ਦੀ ਗੱਲ ਕਰਦਾ। ਤੁਸੀਂ ਕਿਸੇ ਇਸ਼ੂ ਤੇ ਨਹੀਂ ਬੋਲੇ ਪੰਜਾਬ ਜਿੱਦਣ ਤੁਹਾਡਾ ਚੱਕਿਆ ਗਿਆ ਕੇਜਰੀ ਤੇ ਨੱਠੇ ਗਏ ਲਿਟਦੇ ਸੜਕਾਂ ਦੇ ਉੱਤੇ ਉਹਦੇ ਪਿੱਛੇ, ਤੇ ਪੰਜਾਬ 'ਚੋਂ ਲੋਕਾਂ ਨੂੰ ਬੱਕਰੀਆਂ ਵਾਂਗੂ, ਭੇਡਾਂ ਵਾਂਗੂ ਤੁਸੀਂ ਬੱਸਾਂ ਢੋ ਕੇ ਉੱਥੇ ਰੈਲੀ ਕੀਤੀ ਆ, ਜਿਹੜੀ ਕੋਈ ਖਾਸ ਇੰਪ੍ਰੈਸਿਵ ਰੈਲੀ ਨਹੀਂ ਸੀਗੀ। ਸੋ ਇਹ ਮੇਰੀਆਂ ਬੇਨਤੀਆਂ ਸਨ। ਲੇਕਿਨ ਆਹ ਜਿਹੜੀ ਨੋਟੀਫਿਕੇਸ਼ਨ ਹੈ, ਇਹਨੂੰ ਕੰਡੈਮ ਕਰਦੇ, ਇਹਨੂੰ ਭਗਵੰਤ ਤੁਰੰਤ ਵਾਪਸ ਲੈ, ਸਾਈਲੋਜ਼ ਦਾ ਪਿੱਛਾ ਛੱਡ, ਅਡਾਨੀਆਂ ਦਾ ਪਿੱਛਾ ਛੱਡ ਤੇ ਸਾਡੀਆਂ ਜਿਹੜਾ ਪੁਰਾਣਾ ਮੰਡੀਕਰਨ ਸਿਸਟਮ ਪ੍ਰਚਲਿਤ ਹੈ, ਜਿਹਦੇ ਚ ਆੜ੍ਹਤੀਏ ਵੀ ਖਾਂਦੇ ਨੇ, ਲੇਬਰ ਵੀ ਖਾਂਦੀ ਆ, ਪੱਲੇਦਾਰ ਵੀ ਖਾਂਦੇ ਨੇ, ਪੈਸੇ ਕਮਾਉਂਦੇ ਨੇ, ਟਰੱਕ ਆਪਰੇਟਰਸ ਪੈਸੇ ਕਮਾਉਂਦੇ ਨੇ, ਜਿਹੜੇ ਤੁਸੀਂ ਟੈਂਡਰ ਦਿੰਦੇ ਹੋ, ਛੋਟੇ ਟਰੱਕ ਆਪਰੇਟਰਸ ਪੰਜਾਬ ਦੇ ਕਮਾਉਂਦੇ ਨੇ। ਕਿਰਪਾ ਕਰਕੇ ਇਹਨਾਂ ਤੇ ਜ਼ੁਲਮ ਨਾ ਢਾਓ, ਇਹਨਾਂ ਨੂੰ ਬਖਸ਼ੋ ਤੇ ਪੰਜਾਬ ਦੇ ਲੋਕਾਂ ਨੂੰ ਅੱਛੇ ਤਰੀਕੇ ਨਾਲ ਆਪਣੀ ਮਿਹਨਤ ਦੀ ਕਮਾਈ ਦੀ ਰੋਟੀ ਖਾ ਲੈਣ ਦਿਓ।